Mohali ਦੇ ਸੈਕਟਰ ਬਿਆਸੀ, ਐਰੋ ਸਿਟੀ, I T city ਅਤੇ ਨਾਲ ਦੇ ਇਲਾਕਿਆਂ ਦੇ ਵਿੱਚ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਦੋ ਨੇਪਾਲੀਆਂ ਨੂੰ ਮੋਹਾਲੀ ਪੁਲਿਸ ਵੱਲੋਂ ਗ੍ਰਿਫਤਾਰ ਕਰਨ ਦੇ ਵਿੱਚ ਮਿਲੀ ਸਫਲਤਾ। ਇਸ ਸੰਬੰਧਿਤ ਪ੍ਰੈਸ ਕਾਨਫਰੰਸ ਕਰ ਜਾਣਕਾਰੀ ਦਿੰਦੇ ਹੋਏ D S P city two Harsimran Singh Bal.
Basically ਸਾਡੇ ਬਿਆਸੀ ਦੇ ਵਿੱਚ ਨਾ ਕਾਫੀ ਬਿਆਸੀ ਦੇ ਐਰੋ ਸਿਟੀ, I T city ਦੇ ਵਿੱਚ ਕਈ ਸ਼ੋਰੂਮਾਂ ਦੇ ਵਿੱਚੋਂ ਕਈ ਤਰ੍ਹਾਂ ਚੋਰੀਆਂ ਹੋ ਰਹੀਆਂ ਸੀ ਪਿਛਲੇ ਦਿਨਾਂ ਦੇ ਵਿੱਚ। ਉਹਦੇ ਵਿੱਚ I T city ਨੂੰ ਬੜੀ ਅ, ਵਧੀਆ ਕਾਮਯਾਬੀ ਮਿਲੀ ਹੈ, ਜਿਹਦੇ ਵਿੱਚ ਅਸੀਂ ਦੋ ਮੁਲਜ਼ਮ ਫੜੇ ਆ, ਰਮੇਸ਼ ਬਹਾਦਰ ਸਨ of ਦਿਲ ਬਹਾਦਰ, ਜੋ ਕਿ ਨੇਪਾਲ ਦੇ ਰਹਿਣ ਵਾਲੇ ਆ, ਤੇ ਇੱਕ ਹੈਗਾ ਦੀਪਕ ਪੁੱਤਰ ਅ, ਵੀਰ ਬਹਾਦਰ, ਇਹ ਵੀ ਨੇਪਾਲ ਦਾ ਹੈ। ਇਹ ਸੈਕਟਰ ਅੱਸੀ ਮੌਲੀ ਬੈਦਵਾਨ ਦੇ ਵਿੱਚ ਹਾਲ ਕਿਰਾਏ 'ਤੇ ਸੀਗਾ। ਇਹ ਦੋਵਾਂ ਕੋ ਅ, ਇਹ ਏਅਰਪੋਰਟ ਵੱਲੋਂ ਆ ਰਹੇ ਸੀਗੇ ਤੇ ਜਦੋਂ ਇਹ ਪੁਲਿਸ ਪਾਰਟੀ ਨੂੰ ਵੇਖ ਕੇ ਤੇ ਇਹਨਾਂ ਦੇ ਸਕੂਟਰੀ ਤੇ ਆ ਰਹੇ, ਜਦੋਂ ਚੈਕਿੰਗ ਦੌਰਾਨ ਪੁਲਿਸ ਨੇ ਇਹਨਾਂ ਦੀ ਗ੍ਰਿਫਤਾਰੀ ਕੀਤੀ ਹੈ। ਇਹਦੇ ਵਿੱਚ ਅਮਿਤ ਖੰਨਾ, ਜਿਹੜਾ ਕਿ ਕੰਪਲੇਨੈਂਟ ਹੈ, ਅ, ਜਿਹਦੇ ਚੋਰੀ ਅ, ਚੋਰੀ ਹੋਈ ਸੀਗੀ, ਉਹਦੇ ਵਿੱਚ ਉਹ F I R number ਇੱਕ ਸੌ ਪੰਤਾਲੀ ਡੇਟਡ ਅਠਾਰਾਂ ਦਸ ਪੱਚੀ ਅੰਡਰ ਸੈਕਸ਼ਨ ਤਿੰਨ ਸੌ ਇਕੱਤੀ ਦੀ ਚਾਰ, ਤਿੰਨ ਸੌ ਪੰਜ ਦੀ ਏ ਬੀ ਐਨ ਐਸ ਥਾਣਾ I T city ਤੇ ਅਸੀਂ ਮੁਕੱਦਮਾ ਦਰਜ ਕੀਤਾ ਸੀ ਤੇ ਹੋਰ ਵੀ ਚੋਰੀਆਂ ਸੀ ਜਿਹੜੀਆਂ ਕਿ ਇਹਨਾਂ ਕੋਲ ਰਿਕਵਰ ਕਰਾਈਆਂ, ਅਰੈਸਟ ਕੀਤੇ ਹੈ। ਅਰੈਸਟ ਕਰਨ ਤੋਂ ਬਾਅਦ ਇਹਨਾਂ ਕੋਲ ਦੋ ਸਕੂਟਰੀਆਂ ਵੀ ਸਾਨੂੰ ਮਿਲੀਆਂ ਜਿਹਦੇ ਤੇ ਇਹ ਵਾਰਦਾਤ ਕਰਦੇ ਸੀ।
ਕਿੰਨੇ ਦੀ ਚੋਰੀ ਸੀ, ਕਿੰਨਾ ਜਿਹੜਾ ਸਮਾਨ ਲੈ ਕੇ ਗਏ ਜੀ ਜਿਹੜੀ ਅਠਾਸੀ ਸੈਕਟਰ?
ਇਹ ਅ, ਅ, ਇਹਦੇ ਤੇ ਅੱਡ ਅੱਡ ਮੁਕੱਦਮਿਆਂ ਦੀ ਅੱਡ ਅੱਡ ਚੋਰੀਆਂ ਤੇ ਜਿੰਨੇ ਜਿੰਨੇ ਵੀ ਹੈਗੀ ਸੀਗੀ ਉਹਦੀ ਅ, ਉਹਦੇ ਤੇ ਅਸੀਂ ਰਿਕਵਰ ਟੋਟਲ ਰਿਕਵਰ ਕੀਤੀਆਂ ਜੀ।
ਇਹ ਸਰ, ਇਹ ਸ਼ੋਰੂਮਾਂ ਤੋਂ ਚੋਰੀਆਂ ਕਰਦੇ ਨੇ ਜਾਂ ਲੋਕਾਂ ਦੇ ਘਰਾਂ ਦੇ ਵਿੱਚ ਰੇਕੀ ਕਿਵੇਂ ਕਰਦੇ ਨੇ?
ਇਹ ਬੇਸਿਕਲੀ ਦਿਨੇ ਰੈਕੀ ਕਰਦੇ ਸੀਗੇ ਤੇ ਰਾਤ ਨੂੰ ਫਿਰ ਇਹ ਟਾਰਗੇਟ ਕਰਦੇ ਸੀਗੇ। ਲੇਟ ਨਾਈਟ ਵੀ ਕਰਦੇ ਸੀਗੇ ਕਈ ਵਾਰ, ਮਤਲਬ ਗਿਆਰਾਂ ਬਾਰਾਂ ਵਜੇ ਤੋਂ ਬਾਅਦ ਵੀ, ਪਰ ਕਈ ਦੋ ਤਿੰਨ ਵਜੇ ਤੋਂ ਬਾਅਦ ਵੀ ਕਰਦੇ।
ਇਹ ਮਤਲਬ Nepali ਨੇ।
ਇਹ ਜਿਹੜਾ ਅਮਿਤ ਦੇ ਇਹ ਜਿਹੜਾ Nepali ਆ, ਉੱਥੇ ਨੌਕਰ ਸੀਗਾ, ਇਹ ਜਾਣਕਾਰੀ ਮਿਲੀ ਹੈ?
ਇਹ ਇਹ ਬੇਸਿਕਲੀ ਇਹਨਾਂ ਦਾ ਕੰਮ ਕੀ ਸੀਗਾ ਵੀ ਇਹ ਆਪਣਾ ਅ, ਇਹ ਇਹਨਾਂ ਦਾ ਬੇਸਿਕਲੀ ਪਿਛਲੇ ਮਹੀਨੇ ਡੇਢ ਤੋਂ ਪਹਿਲਾਂ ਤੇ ਕੰਮਕਾਜ ਕਰਦੇ ਸੀਗੇ ਅ, ਦਿਹਾੜੀ ਦੱਪੇ ਦਾ, ਪਰ ਪਿਛਲੇ ਡੇਢ ਦੋ ਮਹੀਨਿਆਂ ਤੋਂ ਲਗਾਤਾਰ ਹੀ ਇਹ ਚੋਰੀਆਂ ਦੇ ਮਤਲਬ ਆਪਣਾ ਖਾ ਪੀ ਲੈਂਦੇ ਸੀਗੇ ਤੇ ਅ, ਇਹ ਨਸ਼ਾ ਵਗੈਰਾ ਵੀ ਕਰਦੇ ਸੀਗੇ, ਜਿਹੜਾ ਇਹਦੇ ਤੋਂ ਜੋ ਵੱਟਦੇ ਸੀਗੇ ਉਹਦੇ ਅ, ਆਪਣੇ ਉਹਦੇ ਤੇ ਨਸ਼ਾ ਵਗੈਰਾ ਵੀ।
ਇਹ ਸਿਰਫ ਦੋ ਹੀ ਜਾਣੇ ਨੇ ਜਾਂ ਇਹਨਾਂ ਦੇ ਨਾਲ ਕੋਈ ਅ, ਹੋਰ ਵੀ ਲੋਕ ਸ਼ਾਮਲ ਨੇ?
ਇਹ ਅਜੇ ਫਿਲਹਾਲ ਦੀ ਤਫਤੀਸ਼ ਤੋਂ ਦੋ ਹੀ ਹੈ, ਪਰ ਅਸੀਂ ਇਹਦੇ ਵਿੱਚ ਇਹ ਵੀ ਹੈ ਵੀ ਜਿੱਦਾਂ ਕੋ ਅੱਗੇ ਮਾਲ ਵੇਚਿਆ ਵੀ ਹੋਊਗਾ ਉਹਨਾਂ ਨੂੰ ਵੀ ਅਸੀਂ ਇਹ- ਇਹਦੇ ਵਿੱਚ ਗ੍ਰਿਫਤਾਰ ਕਰਾਂਗੇ।
ਕੋਈ ਹਿਸਟਰੀ ਸ਼ੀਟ ਹੈਗੀ ਜੀ ਇਹਨਾਂ ਦੀ ਕੋਈ ਪਿੱਛੇ ਤੋਂ?
ਇਹ ਅਜੇ ਫਿਲਹਾਲ ਐਂਟੀਸੀਡੈਂਟਸ ਅਸੀਂ ਅਜੇ ਫੜੇ ਆ ਤੇ ਇਹਨਾਂ ਦਾ ਐਂਟੀਸੀਡੈਂਟਸ ਵੈਰੀਫਾਈ ਪਿੱਛੋਂ ਨੇਪਾਲ ਤੋਂ ਵੀ ਕਰਾਵਾਂਗੇ ਅਸੀਂ ਇੱਥੇ ਵਾਲੇ, ਕਿਉਂਕਿ ਇਹ ਬੰਦੇ ਆਮ ਬਹੁਤ ਆਪਣੇ ਆਪ 'ਚ ਚਾਤਰ ਹੁੰਦੇ ਆ, ਕਿਉਂਕਿ ਥੋੜ੍ਹੇ ਦਿਨਾਂ ਬਾਅਦ ਇਹ ਬਦਲ ਲੈਂਦੇ ਆ ਤੇ ਆਪਾਂ ਵੈਰੀਫਿਕੇਸ਼ਨ ਵੀ ਨਹੀਂ ਕਰਾਉਂਦੇ ਕਈ ਬੰਦੇ ਵੀ ਚੱਲ ਯਾਰ ਇਹ ਥੋੜ੍ਹੇ ਦਿਨਾਂ ਦੀ ਆਏ ਹੈ। ਜੋ ਕਿ ਇਹ ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਵੀ ਕਹਿਣਾ ਚਾਹੁੰਦਾ ਵੀ ਹਰ ਜਿਹੜਾ ਵੀ ਕੋਈ ਕਿਰਾਏਦਾਰ ਆਉਂਦਾ ਹੈ, ਮਤਲਬ ਮਕਾਨ ਮਾਲਕ ਨੂੰ ਆਪਣੇ ਥੋੜ੍ਹੇ ਜਿਹੇ ਅ, ਲਾਲਚ ਪਿੱਛੇ, ਲਾਲਚ ਵੀ ਕਹਿ ਸਕਦੇ ਹਾਂ ਜਾਂ ਆਪਣੇ ਕਿਰਾਏ ਪਿੱਛੇ, ਇਹ ਨਹੀਂ ਬਿਨਾਂ ਵੈਰੀਫਿਕੇਸ਼ਨ ਤੋਂ ਤੁਹਾਨੂੰ ਕੋਈ ਵੀ ਨੌਕਰ ਜਾਂ ਹੋਰ ਨਹੀਂ ਰੱਖਣਾ ਚਾਹੀਦਾ।
ਉਹਨਾਂ ਦੇ ਖਿਲਾਫ ਐਕਸ਼ਨ ਲੈਣਗੇ?
ਹਾਂਜੀ, ਬਿਲਕੁਲ ਜੀ, ਜਿਹੜੇ ਬੰਦਿਆਂ ਨੇ ਇਹਨਾਂ ਨੂੰ ਜੇਕਰ ਪਰਮਾਨੈਂਟ ਰੱਖਿਆ ਹੋਊਗਾ ਤੇ ਉਹਨਾਂ ਤੇ ਅਸੀਂ ਐਕਸ਼ਨ ਲਵਾਂਗੇ।
ਪੁਲਿਸ ਰਿਮਾਂਡ ਸਰ, ਪੁਲਿਸ ਰਿਮਾਂਡ
ਸਰ, ਇੱਕ ਚੀਜ਼ ਹੋਰ ਇਹਦੇ 'ਚ
ਦੋ ਦਿਨ ਦਾ
ਬਾਰੇ ਵੀ ਦੱਸ ਦਿਓ ਜੀ। ਪੁਲਿਸ ਰਿਮਾਂਡ।
ਦੋ ਦਿਨ।
ਦੋ ਦਿਨ ਦਾ ਪੁਲਿਸ ਰਿਮਾਂਡ ਹੈ।
ਠੀਕ ਹੈ।
ਸਰ, ਇੱਕ ਚੀਜ਼ ਇਹਦੇ 'ਚ ਹੋਰ ਸੁਣਨ ਨੂੰ ਆਈ ਸੀ ਕਿ ਵੀ ਇਹ ਜ਼ਿਆਦਾਤਰ ਬਿਜਲੀ ਨੇ ਜਿਹੜੀਆਂ ਦੁਕਾਨਾਂ ਨੂੰ ਟਾਰਗੇਟ ਕਰਕੇ, ਤਾਂਬਾ ਵਗੈਰਾ ਉੱਥੇ ਕਾਫੀ ਮਹਿੰਗਾ ਵਿਕਦਾ ਸੀ, ਇਹ ਵੀ ਗੱਲ।
ਅੱਗੇ ਆ ਜਾ।
ਇਹ ਬੇਸਿਕਲੀ ਕੀ ਹੈ ਜੀ ਵੀ ਜਿਹੜੇ ਮੁ- ਅਹ ਹੁੰਦੇ ਆ, ਏਸੀ ਨੂੰ ਟਾਰਗੇਟ ਜ਼ਿਆਦਾ ਕਰਦੇ ਆ, ਜਿਹਦੇ 'ਚ ਏਸੀ ਦੀ ਜਿਹੜੀ ਪਾਈਪਲਾਈਨ ਜਿਹੜੀ ਪਾਉਂਦੇ ਆ ਉਹ ਤਾਂਬੇ ਦੀ ਹੁੰਦੀ ਹੈ ਤੇ ਇਹ ਮ- ਮਤਲਬ ਆਪਣੇ ਥੋੜ੍ਹੇ ਜਿਹੇ ਲਾਲਚ ਦੇ ਪਿੱਛੇ ਮਤਲਬ ਕਿਸੇ ਬੰਦੇ ਦੀ ਵੱਡੇ ਵੱਡੇ ਕੰਪਨੀਆਂ ਦੇ ਵੀ ਅ, ਨੁਕਸਾਨ ਕ- ਕਰਦੇ ਆ।
ਠੀਕ ਹੈ ਜੀ।